ਗੁਰਦਾਸਪੁਰ ਜ਼ਿਲ੍ਹੇ ਦੇ ਨਗਰ ਗੁਰਦਾਸ ਨੰਗਲ 'ਚ ਪੈਂਦੀ ਏ ਗੜ੍ਹੀ, ਜਿਸ ਨੂੰ ਗੁਰਦਾਸ ਨੰਗਲ ਦੀ ਗੜ੍ਹੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਗੜ੍ਹੀ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਤੇ ਉਹਨਾਂ ਦੇ ਸਾਥੀ ਸਿੰਘ ਕਰੀਬਨ 8 ਮਹੀਨੇ ਮੁਗਲਿਆ ਫੌਜ ਦੇ ਘੇਰੇ ਵਿੱਚ ਰਹਿੰਦੇ ਨੇ। ਜਿਸ ਸਮੇਂ ਬਾਬਾ ਬੰਦਾ ਸਿੰਘ ਬਹਾਦਰ ਨੇ ਕਲਾਨੌਰ ਤੇ ਬਟਾਲੇ ਨੂੰ ਫਤਿਹ ਕੀਤਾ, ਤਾਂ ਦੋਹਾਂ ਸ਼ਹਿਰਾਂ ਦੇ ਵਿਚਕਾਰ ਇੱਕ ਗੜ੍ਹੀ ਉਸਾਰਨੀ ਸ਼ੁਰੂ ਕੀਤੀ। ਉਸ ਗੜ੍ਹੀ ਦਾ ਕੰਮ ਅਜੇ ਮੁਕੰਮਲ ਨਹੀਂ ਸੀ ਹੋਇਆ ਕਿ ਅਬਦੁਲ ਸਮਦ ਖਾਂ ਤੇ ਹੋਰ ਕਈ ਨਵਾਬਾਂ, ਜਰਨੈਲਾਂ ਨੇ ਸਿੱਖਾਂ ਦੇ ਉੱਤੇ ਹਮਲਾ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਤੇ ਉਹਨਾਂ ਦੇ ਸਾਥੀ ਸਿੰਘ ਮੈਦਾਨੇ ਜੰਗਾਂ ਦੇ ਵਿੱਚ ਜੂਝਦੇ ਹੋਏ ਅਖੀਰ ਇਸ ਗੜ੍ਹੀ ਤੱਕ ਪਹੁੰਚਦੇ ਨੇ, ਜਿਹੜੀ ਕਿ ਉਸ ਸਮੇਂ ਦੁਨੀ ਚੰਦ ਦੀ ਹਵੇਲੀ ਕਰਕੇ ਸਾਰੇ ਪਾਸੇ ਪ੍ਰਸਿੱਧ ਸੀ। ਇਸ ਗੜ੍ਹੀ ਦੇ ਉੱਤੇ ਆਣ ਕੇ ਉਹਨਾਂ ਨੇ ਆਪਣਾ ਨਿਸ਼ਾਨ ਝੁਲਾਇਆ। ਬਾਬਾ ਬੰਦਾ ਸਿੰਘ ਬਹਾਦਰ ਤੇ ਨਾਲ ਦੇ ਸਾਥੀ ਸਿੰਘ 15 ਅਪ੍ਰੈਲ 1715 ਨੂੰ ਇੱਥੇ ਪਹੁੰਚਦੇ ਨੇ ਤੇ 15 ਦਸੰਬਰ ਤੱਕ ਉਹਨਾਂ ਨੂੰ ਕਰੀਬਨ 8 ਮਹੀਨੇ ਇਸ ਘੇਰੇ ਦੇ ਵਿੱਚ ਰਹਿਣਾ ਪੈਂਦਾ। ਇੱਥੇ ਰਹਿੰਦੇ ਸਮੇਂ ਉਹਨਾਂ ਨੇ ਹਰ ਦੁੱਖ, ਭੁੱਖ, ਦਰਦ, ਪੀੜ, ਮੁਸੀਬਤ ਨੂੰ ਖਿੜੇ ਮੱਥੇ ਝੱਲਿਆ। ਇੱਕ ਦਿਨ ਉਹ ਵੀ ਆਇਆ ਜਦੋਂ ਖਾਣ ਵਾਸਤੇ ਕੋਲ ਕੁਝ ਵੀ ਨਹੀਂ ਸੀ ਔਰ ਭੁੱਜੇ ਹੋਏ ਛੋਲੇ, ਇੱਥੋਂ ਤੱਕ ਵੀ ਦਰਖਤਾਂ ਦੇ ਪੱਤੇ ਖਾ ਕੇ ਵੀ ਗੁਜ਼ਾਰਾ ਕੀਤਾ। 4 ਸਾਲ ਦਾ ਪੁੱਤਰ ਸੀ, ਪਤਨੀ ਸੀ, ਭੁਜੰਗੀ ਸਿੰਘ ਸਨ, ਪਰ ਕਿਸੇ ਵੀ ਸਿੰਘ ਨੇ ਆਪਣੀ ਜ਼ੁਬਾਨ ਤੋਂ ਅਕਾਲ ਪੁਰਖ ਨੂੰ ਉਲਾਮਾ ਨਹੀਂ ਦਿੱਤਾ।
ਘੱਟ ਸੀਗਾ ਸੰਗਤ ਦਾ ਰੁਝਾਨ। ਹੁਣ ਇੱਕ ਤੇ ਜਿਵੇਂ ਮੰਨ ਲਓ ਸੋਸ਼ਲ ਮੀਡੀਆ ਕਰਕੇ ਜਾਂ ਇਹ ਕਾਰ ਸੇਵਾ ਸ਼ੁਰੂ ਹੋਣ ਕਰਕੇ ਬਾਬਾ ਜੀ ਵਾਲੇ ਹੁਣ ਇਸ ਸਥਾਨ ਤੇ ਜਿਵੇਂ ਇੱਕ ਕਿਲ੍ਹਾ ਰੂਪੀ, ਹਾਂਜੀ, ਕਿਲ੍ਹੇ ਦੀ ਤਰ੍ਹਾਂ ਇਹ ਸਥਾਨ ਪੂਰਾ ਗੜ੍ਹੀ ਬਣ ਗਈ। ਸਮਾਂ ਲੱਗ ਜਾਣਾ ਬਣਨਿਆਂ। ਹਾਂਜੀ, ਹਾਂਜੀ। ਪਰ ਇਹ ਆ ਕਿ ਉਹਦੇ ਕਰਕੇ ਵੀ ਥੋੜ੍ਹਾ ਹੁਣ ਸੰਗਤ ਦੇ ਵਿੱਚ ਕਾਫੀ, ਬਹੁਤ ਉਤਸ਼ਾਹ, ਫਰਕ ਪਿਆ।
ਹਾਂ, ਉਤਸ਼ਾਹ ਜਿਹਾ ਬਣਿਆ।
ਤੇ ਹੁਣ ਲਗਭਗ ਐਤਵਾਰ ਦੇ ਐਤਵਾਰ ਨੂੰ ਸੰਗਤ ਦਾ ਕਾਫੀ ਇਹ ਹੁੰਦਾ, ਸੁਖਮਨੀ ਸਾਹਿਬ ਦਾ ਪਾਠ ਸੰਗਤੀ ਰੂਪ ਵਿੱਚ ਹੁੰਦਾ। ਤੇ ਨਹੀਂ ਤਾਂ ਪਹਿਲਾਂ ਲੋਕਲ ਲੋਕਲ ਸੰਗਤ ਸੀਗੀ, ਹੁਣ ਦੂਰ ਦੁਰਾਡੇ ਸੰਗਤ ਆਉਂਦੀ ਰਹਿੰਦੀ।
ਆਉਣ ਲੱਗ ਗਏ।
ਕਿਉਂਕਿ ਜਦੋਂ ਸੰਗਤ ਆ ਕੇ ਇਤਿਹਾਸ ਪੁੱਛਦੀ ਹੈ ਤੇ ਫਿਰ ਸਾਨੂੰ ਪਤਾ ਲੱਗਦਾ ਵੀ ਸੰਗਤ ਦੂਰੋਂ ਆਈ ਹੈ। ਹੁਣ ਜਿਵੇਂ ਬਾਬਾ ਜਗਤਾਰ ਸਿੰਘ ਹੋਣੀ ਨੇ ਤਰਨ ਤਾਰਨ ਵਾਲੇ, ਉਹਨਾਂ ਨੇ ਸੇਵਾ ਲਾਈ ਹੈ। ਉਹਨਾਂ ਦੀ ਰੋਜ਼ਾਨਾ ਹੀ ਸੰਗਤ ਜਿਹੜੀ ਆ 20, 25, 30, 35 ਪ੍ਰਾਣੀ ਜਿਹੜੇ ਆ ਉਹ ਤੁਹਾਡੇ ਇਲਾਕੇ ਵੱਲੋਂ ਅੱਜ ਵੀ ਆਏ, ਅੱਜ ਫਿਰੋਜ਼ਪੁਰ ਸੰਗਤ ਆਈ ਹੈ।
ਉਹ ਸੇਵਾ ਕਰਨ, ਕਿਉਂਕਿ ਸੇਵਾ ਹੋ ਰਹੀ, ਤੁਸੀਂ ਦੇਖਿਆ ਤੇ ਜਾ ਕੇ ਹਾਂ, ਉਹ ਸੇਵਾ ਕਰਨ ਵਾਸਤੇ ਸੰਗਤ ਦੂਰੋਂ ਆਉਂਦੀ।
ਹਾਂ ਹਾਂ ਬਿਲਕੁਲ।
ਹੁਣ ਇਹ ਸੰਗਤ ਰੋਜ਼ਾਨਾ ਆ ਰਹੀ ਆ, ਉਹ ਸੁਭਾਵਿਕ ਹੀ ਉਹਨਾਂ ਦੇ ਜਦੋਂ ਆਣ ਕੇ ਇਤਿਹਾਸ ਸੁਣਨਗੇ ਜਾਂ ਦੇਖਣਗੇ ਜਾਂ ਉਹਨਾਂ ਨੂੰ ਬੜਾ ਮਨ 'ਚ, ਕਿਉਂਕਿ ਜੋ ਦੇਣ ਬੰਦਾ ਸਿੰਘ ਬਹਾਦਰ ਦੀ ਸਿੱਖ ਕੌਮ ਨੂੰ ਆ, ਬਹੁਤ ਵੱਡੀ ਆ।
ਜੀ। ਬਿਲਕੁਲ ਜੀ।
ਹਾਂਜੀ, ਉਹ ਕਈ ਵਾਰ ਹੁੰਦਾ ਵਾ ਹੁਣ ਬੱਚਿਆਂ ਨੂੰ ਜਿਵੇਂ ਇਹ ਸਮਝ ਲਓ ਕਿ ਸਾਡੇ ਬਦਕਿਸਮਤੀ ਜਾਂ ਸਰਕਾਰਾਂ ਦੀ ਚਾਲ ਹੈ ਕਿ ਸਿੱਖ ਬੰਦਾ ਸਿੰਘ ਬਹਾਦਰ ਦੇ ਪੂਰਨਿਆਂ 'ਤੇ ਸਿੱਖ ਕੌਮ ਚੱਲ ਨਾ ਪਾਏ।
ਜੀ ਜੀ ਬਿਲਕੁਲ।
ਹੂੰ
ਹਾਂਜੀ, ਉਹਦੇ ਪੂਰਨਿਆਂ 'ਤੇ ਚੱਲ ਨਾ ਸਕੇ, ਇਹ ਇੱਕ ਚਾਲ ਹੈ ਬੜੀ ਡੂੰਘੀ।
ਬਿਲਕੁਲ ਜੀ ਜੀ ਜੀ।
ਤੇ ਚਲੋ ਧੰਨਵਾਦ ਜੀ ਆਇਆਂ ਨੂੰ ਜੀ, ਬੜਾ ਉਹ ਵੱਡਾ ਸਥਾਨ ਹੈ ਗੁਰੂ ਸਾਹਿਬ ਤੁਹਾਡੀ ਯਾਤਰਾ ਸਫਲ ਬਣਾਉਣ, ਕਿਰਪਾ ਕਰਨ।
ਨਹੀਂ ਨਹੀਂ, ਬਹੁਤ
ਇਹ ਸਾਡੇ ਲਾਗੇ ਲਾਗੇ ਸੰਗਤਾਂ ਦੇ ਪਿੰਡ ਵਾਲੇ ਪੁਰਾਣੀ ਨੇ, ਜਿਹਦੇ ਪੁਰਾਤਨ, ਜਿਹਨਾਂ ਦੀ ਉਮਰ ਤਕਰੀਬਨ ਕਿਸੇ ਦੀ 70 ਸਾਲ, ਕਿਸੇ ਦੀ 80 ਸਾਲ। 1980 ਤੋਂ ਪਹਿਲਾਂ ਦੀ ਇਹ ਸਰੋਵਰ ਦੀ ਪਟਾਈ ਹੋਈ, ਕੋਈ ਬਹੁਤਾ ਸਮਾਂ ਨਹੀਂ, ਬਹੁਤਾ ਸਮਾਂ ਨਹੀਂ।
ਅੱਛਾ ਅੱਛਾ। ਹਾਂ
ਉਹ ਦੱਸਦੇ ਨੇ ਕਿ ਜਦੋਂ ਪਟਾਈ ਹੋਈ ਆ ਸਰੋਵਰ ਦੀ, ਤੇ ਉਦੋਂ ਇਹ ਸਰੋਵਰ ਦੇ ਵਿੱਚੋਂ ਜਿਵੇਂ ਪੁਰਾਤਨ ਚੀਜ਼ਾਂ ਵਸਤੂਆਂ ਪ੍ਰਾਪਤ ਹੋਈਆਂ। ਉਦੋਂ ਬਾਬਾ ਖੜਕ ਸਿੰਘ ਹੋਣੀ ਤੇ ਇੱਕ ਬਾਬਾ ਜੀ ਸੀ ਕਾਰ ਸੇਵਾ ਵਾਲੇ, ਉਹ ਇਹ ਆ ਕਿ ਉਹਨਾਂ ਨੇ ਸਾਂਭੀਆਂ ਨਹੀਂ। ਜਿਵੇਂ ਸੰਗਤਾਂ ਹੁਣ ਜਦੋਂ ਦਰਬਾਰ ਸਾਹਿਬ ਸੇਵਾ ਲੱਗੀ ਸੀ 2000 ਸ਼ਾਇਦ 2 'ਚ ਲੱਗੀ ਸੀ ਮੇਰੇ ਖਿਆਲ, ਜਿਹੜੀ ਉਹ ਸੰਗਤ ਦੇ ਮਨ ਵਿੱਚ ਪਿਆਰ ਹੀ ਇੰਨਾ ਸੀ, ਜਿਹੜੀ ਮਿੱਟੀ ਸੀ ਸਰੋਵਰ ਦੀ, ਉਹ ਹਰ ਕੋਈ ਲੈ ਗਿਆ।
ਹੂੰ। ਹਾਂ
ਇਵੇਂ ਹੀ ਇਹ ਜਿਹੜੀ ਸੇਵਾ ਵਿੱਚ ਜੋ ਕੁਝ ਮਿਲਿਆ, ਜਾਂ ਕੋਈ ਕਿਸੇ ਦੇ ਪਿੰਜਰ ਮਿਲੇ ਜਾਂ ਘੋੜਿਆਂ ਦੇ ਜਾਂ ਪੁਰਾਣੇ ਭਾਂਡੇ ਵਗੈਰਾ ਮਿਲੇ ਨਾ, ਉਹ ਸਭ ਕੁਝ ਲੈ ਗਏ।
ਆਹੋ, ਲੈ ਹੀ ਗਏ ਉਹਨੂੰ।
ਹੁਣ ਸਾਡੇ ਮਨ ਵਿੱਚ ਹੈ ਜੇ ਕਿਤੇ ਸਾਡੀ ਹੋਸ਼ ਵਿੱਚ ਜੇ ਕੋਈ ਪਟਾਈ ਹੋਈ, ਹੋ ਸਕਦਾ ਕੁਝ ਨਾ ਕੁਝ ਪ੍ਰਾਪਤ ਹੋਏ, ਕਿਉਂਕਿ ਸੁਭਾਵਿਕ ਕਈ ਆ ਕੇ ਪੁੱਛਦੇ ਆ ਬਾਬਾ ਜੀ ਇੱਥੋਂ ਦੇ ਜੇ ਮੰਨ ਲਓ ਕੋਈ ਤੁਹਾਡੇ ਕੋਲ ਨਿਸ਼ਾਨੀ ਕੋਈ ਹੋਏ ਕਿ
ਹਾਂ ਵੀ ਕੋਈ ਪੁਰਾਤਨ ਹੈ।
ਹੂੰ
ਪੁਖਤਾ ਸਬੂਤ ਕੀ ਨੇ ਕਿ ਵੀ ਇਸ ਜਗ੍ਹਾ 'ਤੇ ਜੰਗ ਹੋਈ। ਉਹਦਾ ਵੈਸੇ ਪ੍ਰੋਫੈਸਰ ਗੰਡਾ ਸਿੰਘ ਹੋਣੀ, ਤੁਹਾਡੀ ਸੋਹਣ ਸਿੰਘ ਸੀਤਾ ਤੁਸੀਂ ਪੜ੍ਹਿਆ ਹੋਵੇਗਾ, ਉਹਨਾਂ ਨੇ ਲਿਖਿਆ ਕਿ ਇਸ ਸਥਾਨ 'ਤੇ ਦੁਨੀ ਚੰਦ ਦੀ ਹਵੇਲੀ ਸੀ,
ਹਾਂ
ਹੂੰ ਹੂੰ
ਜਿਸ ਜਗ੍ਹਾ 'ਤੇ ਬੰਦਾ ਸਿੰਘ ਬਹਾਦਰ ਜੀ ਨੇ ਕਬਜ਼ਾ ਆਣ ਕੇ ਕੀਤਾ।
ਜੀ ਜੀ।
ਤੇ ਉਹ ਜੇ ਪੁਰਾਤਨ ਇਤਿਹਾਸ, ਬੜੇ ਵੱਡੇ ਇਤਿਹਾਸਕਾਰ ਨੇ ਜਿਨ੍ਹਾਂ ਨੇ ਲਿਖਿਆ, ਜੇ
ਹਾਂ ਹਾਂ
ਹੂੰ ਹੂੰ ਹੂੰ।
ਉਹਨਾਂ ਨੇ ਖੋਜ ਕੀਤੀ ਆ ਤਾਂ ਸਹੀ ਲਿਖਿਆ ਹੋਵੇਗਾ।
ਹਾਂ, ਉਹ ਤਾਂ ਹੈ ਹੀ ਬਿਲਕੁਲ, ਲਿਖਤੀ ਮਿਲਦਾ।
ਹਾਂਜੀ,
ਇੱਥੇ ਵੀਰ ਜੀ ਅੰਦਰ ਖੂਹ ਵੀ ਹੈਗਾ ਕੋਈ?
ਨਹੀਂ ਵੇਖੋ ਦੇਖਿਆ ਤੇ ਨਹੀਂ, ਸੁਣਿਆ ਜ਼ਰੂਰ ਸੀਗਾ, ਪਰ ਹੁਣ ਪੁਰਾਤਨ ਸਮਾਂ ਹੋ ਗਿਆ। ਕੋਈ ਕਹਿੰਦਾ ਉਸ ਜਗ੍ਹਾ 'ਤੇ ਸੀ, ਕੋਈ ਕਹਿੰਦਾ ਇਸ ਜਗ੍ਹਾ 'ਤੇ, ਕੋਈ ਕਹਿੰਦਾ ਇਹ ਥੱਲੇ ਜਿੱਥੇ ਲੰਗਰ ਹਾਲ ਉੱਥੇ ਹੈ।
ਆਹੋ ਬੜਾ
ਤੇ ਹੁਣ ਆਪ ਅਸੀਂ ਨਹੀਂ ਦੇਖਿਆ, ਪਰ ਸੁਣਿਆ ਜ਼ਰੂਰ ਹੈ।
ਜੀ।
ਕਿਉਂਕਿ ਵੇਖੋ ਇਹ ਸੱਚ ਆ ਕਿ ਪੁਰਾਤਨ ਅੱਜ ਤੋਂ ਸਾਡੇ 20 ਸਾਲ ਜੀ ਪਿੱਛੇ ਤੇ ਖੂਹ ਹੀ ਸੀਗੇ, 20-30 ਸਾਲ
ਹੂੰ ਹੂੰ
ਉਹ ਤਾਂ
ਪਿੱਛੇ ਖੂਹ ਹੀ ਸੀਗੇ, ਕਿਉਂਕਿ ਖੂਹ ਦੇ ਬਿਨਾਂ ਪਾਣੀ ਹੋਰ ਤੇ ਕੋਈ ਰੁਝਾਨ ਹੈ, ਨਲਕੇ ਵੀ ਘੱਟ ਸੀਗੇ ਤੇ ਖੂਹਾਂ ਦੇ ਪਾਣੀ ਪੀਂਦੇ ਸੀ।
ਹੂੰ ਹੂੰ
ਤੇ ਜਿਹੜਾ ਦੁਨੀਆ ਦਾ ਹਵੇਲੀ ਦਾ ਮਾਲਕ ਸੀ, ਉਹ ਇਲਾਕੇ ਦਾ ਚੌਧਰੀ ਸੀ, ਅਮੀਰ ਧਨਾੜ ਬੰਦਾ ਸੀ,
ਹੂੰ।
ਹੂੰ ਹੂੰ ਹੂੰ।
ਟੋਟ ਸੀ ਸਰਕਾਰ ਦਾ, ਤੇ ਖੂਹ ਤੇ ਉਹਨੇ ਬਣਾਏ ਹੋਣੇ।
ਉਹ ਤਾਂ ਹੈ ਹੀ।
ਬਿਲਕੁਲ। ਹਾਂਜੀ, ਇਸ ਕਰਕੇ ਹੋ ਸਕਦਾ ਹੋਏਗਾ ਵੀ ਜ਼ਰੂਰ ਇੱਕ ਦੇ ਨਹੀਂ ਦੋ ਤਿੰਨ ਹੋਣਗੇ, ਪਰ ਉਸ ਸਮੇਂ ਦੇ ਨਾਲ ਨਾਲ ਉਹ ਫਿਰ ਤੁਹਾਨੂੰ ਪਤਾ ਹੀ ਆ ਪੂਰਿਆ ਗਿਆ, ਖਤਮ ਹੋ ਜਾਂਦੇ।
ਆਹੋ।
ਠੀਕ ਆ ਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
8 ਮਹੀਨੇ ਭੁੱਖੇ ਰਹਿਣ ਤੋਂ ਬਾਅਦ ਜਦੋਂ ਸਰੀਰ ਬਿਲਕੁਲ ਨਿਤਾਣੇ ਹੋ ਗਏ, ਫੌਜ ਨੇ ਉਹਨਾਂ ਦੇ ਉੱਤੇ ਹਮਲਾ ਕਰਕੇ ਗ੍ਰਿਫਤਾਰ ਕਰ ਲਿਆ। ਅਖੀਰ ਇੱਥੇ 300 ਤੋਂ ਵੱਧ ਸਿੰਘਾਂ ਨੂੰ ਸ਼ਹੀਦ ਕੀਤਾ ਜਾਂਦਾ ਹੈ, ਪੇਟ ਚਾਕ ਕੀਤੇ ਜਾਂਦੇ ਨੇ ਤੇ ਇਹ ਧਰਤੀ ਲਹੂ ਦੇ ਨਾਲ ਲਾਲੋ ਲਾਲ ਹੋ ਜਾਂਦੀ। ਅਖੀਰ ਸ਼ਹੀਦ ਹੋਏ ਸਿੰਘਾਂ ਨੂੰ ਇਸ ਧਰਤੀ ਨੇ ਆਪਣੀ ਗਲਵੱਕੜੀ ਦੇ ਵਿੱਚ ਲੈ ਲਿਆ ਤੇ ਗ੍ਰਿਫਤਾਰ ਹੋ ਕੇ ਜਾ ਰਹੇ ਸਿੰਘਾਂ ਨੂੰ ਆਖਰੀ ਵਾਰ ਫਤਿਹ ਬੁਲਾ ਦਿੱਤੀ।